You. Sardar Kuldeep Singh Dhillon Sahib. Kuldeep Singh Dhillon, Kala Dhillon ji ਜੀ।
ਚੌਦਾਂ ਸੌ ਛਪੰਜਾ ਸਰ।
ਸਰਦਾਰ ਹਰਜੋਤ ਸਿੰਘ ਬੈਂਸ, ਮਾਣਯੋਗ ਉਚੇਰੀ ਸਿੱਖਿਆ ਮੰਤਰੀ।
ਅ, ਮਾਨਯੋਗ ਸਪੀਕਰ ਸਾਹਿਬ, ਅ, ਇਹ ਕਾਲਜ ਜਿਹੜਾ ਬਰਨਾਲੇ ਕਾਲਜ ਹੈ, ਦੋ ਹਜ਼ਾਰ ਸੋਲਾਂ ਅਗਸਤ ਦੋ ਹਜ਼ਾਰ ਸੋਲਾਂ ਚ ਬਣਿਆ ਸੀ। ਹੁਣ ਅਸੀਂ ਇਹਦੇ ਵਿੱਚ ਇੱਕ ਨਵੀਂ ਮੰਜ਼ਿਲ ਐਡ ਕੀਤੀ ਹੈ, ਜਿਹਦੇ ਵਿੱਚ ਪੰਜ ਕਮਰੇ, ਦੋ computer labs, basketball court, volleyball court, track ਤੇ ਸਟੇਜ, ਕਾਫੀ ਕੁਝ ਹੋ ਰਿਹਾ। As per my knowledge sir, as per ਮੇਰੀ ਬੈਸਟ ਜਾਣਕਾਰੀ ਦੇ ਅਨੁਸਾਰ ਉੱਥੇ ਫਰਨੀਚਰ ਹੈ ਤੇ ਕੰਪਿਊਟਰ ਲੈਬਸ ਹੈ, ਬਟ ਜੇ ਅਗਰ ਫਿਰ ਵੀ ਕੋਈ ਕਮੀ ਹੈ, ਮਾਨਯੋਗ ਐਮਐਲਏ ਸਾਹਿਬ ਇਸ ਤੋਂ ਬਾਅਦ ਮੈਨੂੰ ਦੱਸ ਦੇਣ, ਮੈਂ I will make it available.
Thank you ਜੀ।
ਸਰ, ਉੱਥੇ ਪੰਦਰਾਂ ਕਮਰੇ ਬਣੇ ਹੋਏ ਆ, ਪਰ ਜਿਹੜਾ ਫਰਨੀਚਰ ਹੈ ਉਹ ਸਿਰਫ ਸੱਤ ਕਮਰਿਆਂ ਦੇ ਵਿੱਚ ਹੈ।
ਕਾਲਾ ਜੀ।
ਬਾਰਾਂ ਸੌ ਸੰਤਾਲੀ ਬੱਚੇ ਉੱਥੇ ਪੜ੍ਹਦੇ ਆ। ਮੈਨੂੰ ਬੜੇ ਦੁੱਖ ਨਾਲ ਕਹਿਣਾ, ਪਰ ਜੋ ਬੱਚਿਆਂ ਨੇ ਪੇਪਰ ਦਿੱਤੇ ਉਹ ਗੱਦਿਆਂ ਤੇ ਬਹਿ ਕੇ ਦਿੱਤੇ ਆ ਜੀ ਉੱਥੇ।
ਅ, ਚਲੋ
ਤੇ ਦੂਸਰੀ ਗੱਲ ਸਰ, ਉੱਥੇ ਜਿਹੜੀ ਇਹਦੀ ਲੋੜ ਆ ਅੱਠ ਕਮਰਿਆਂ ਦੇ ਫਰਨੀਚਰ ਦੀ, ਤੇ ਗਰੀਬ ਗਰੀਬਾਂ ਦੇ ਤੇ ਮੱਧ ਵਰਗੀ ਲੋਕਾਂ ਦੇ ਉੱਥੇ ਬੱਚੇ ਪੜ੍ਹਦੇ ਆ। ਜੇ ਅਸੀਂ ਉਹਨਾਂ ਨੂੰ ਅੱਜ ਦੇ ਸਮਾਜ ਦੇ ਹਾਣ ਦਾ ਬਣਾਉਣਾ ਚਾਹੁੰਦੇ ਤਾਂ Immediately ਉਹਨਾਂ ਨੂੰ ਫਰਨੀਚਰ ਤੇ ਉਹਨਾਂ ਦਾ ਜਿਹੜਾ ਉਹ ਬਣਾਉਣ ਦੱਸਣ ਮੰਤਰੀ ਕਦੋਂ ਤੱਕ ਇਹ
thank you. ਤੁਸੀਂ ਠੀਕ, ਕੀ ਤੁਸੀਂ ਪ੍ਰਾਇੋਰਟੀ ਤੇ ਉਹ ਅਰੇਂਜ ਕਰਾ ਦਿਓਗੇ ਜੀ? ਬੈਠੋ ਕਾਲਾ ਜੀ।
ਇੱਕ ਸੌ ਇੱਕ ਪਰਸੈਂਟ ਸਰ, ਮੈਂ ਇਸ ਤੋਂ ਬਾਅਦ ਹੀ, after this, right after this question ਸ਼ੁਰੂ ਕਰ sir.
Thank you, thank you. ਠੀਕ ਹੈ ਕਾਲਾ ਜੀ, ਕਾਲਾ ਜੀ।
ਆਇਆ। ਮੈਂ ਡੀਪੀਆਈ ਸਾਹਿਬ ਨੂੰ ਅਠਾਈ ਇੱਕ ਨੂੰ ਮੈਮੋਰੰਡਮ ਦੀ ਕਾਪੀ ਭੇਜਣਾ, ਫੋਨ ਤੇ ਗੱਲ ਵੀ ਕੀਤੀ। ਸੈਕੰਡ ਮੈਮੋਰੰਡਮ ਮੈਂ ਉੱਨੀ ਦੋ ਨੂੰ।
ਨਹੀਂ, ਤੁਸੀਂ ਸਵਾਲ ਪੁੱਛੋ ਜੀ।
ਸਰ, ਮੈਂ ਸਵਾਲ ਤੇ ਹੀ ਆਉਣਾ ਸਰ। ਨੌ ਦੋ ਨੂੰ ਫੇਰ ਭੇਜਿਆ, ਪਰ ਜਿਹੜੇ ਸਾਡੇ ਅਫੀਸਰ ਸਾਹਿਬਾਨ ਨੇ।
ਉਹ ਤੁਸੀਂ ਉਹ ਛੱਡੋ ਜੀ, ਤੁਹਾਨੂੰ ਮੰਤਰੀ ਜੀ ਕਹੀ ਬੈਠੋ।
ਸਰ, ਮੈਂ ਸਵਾਲ ਤੇ ਸਵਾਲ ਤੇ ਆਉਂਗਾ ਸਰ, ਸਵਾਲ ਤੇ ਆਉਂਗਾ
ਕਾਲਾ ਜੀ, ਟਾਈਮ ਪਤਾ ਤੁਹਾਡੇ ਦੂਜੇ ਸਾਥੀਆਂ ਦਾ ਵੀ ਸਵਾਲ ਨੇ।
ਸਰ। ਮੈਂ ਪੁੱਛਣਾ ਚਾਹਣਾ, ਜਦੋਂ ਅਸੀਂ ਅਫਸਰਾਂ ਨੂੰ ਇੱਕ ਚੁਣਿਆ ਹੋਇਆ ਨੁਮਾਇੰਦਾ ਉਹਦੇ ਧਿਆਨ ਚ ਲਿਆਉਂਦਾ ਇਹ ਮਸਲਾ, ਇਹ ਉਹ ਤੇ ਕਿਉਂ ਨਹੀਂ ਗੌਰ ਕਰੇ ਤੱਕ ਡੀਪੀਆਈ ਸਾਹਿਬ ਨੇ ਕਾਲ ਦੇ ਵਿੱਚ ਫੋਨ ਕਰਕੇ ਉਹਨਾਂ ਦੀ ਤਕਲੀਫ, ਮੈਂਬਰਾਂ ਨੂੰ ਪਹੁੰਚਣ ਦੇ ਬਾਵਜੂਦ ਉਹਨਾਂ ਦੀ ਤਕਲੀਫ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ?
ਜਦੋਂ ਆਪਾਂ ਇਹ
ਕੀ ਅਸੀਂ ਅਜਿਹੇ ਅਧਿਕਾਰੀਆਂ ਦੇ ਨੂੰ ਕੋਈ ਇਸ ਗੱਲ ਲਈ ਪਾਬੰਦ ਬਣਾਵਾਂਗੇ?
ਤੁਹਾਨੂੰ ਮਾਣਯੋਗ ਬੈਠੋ ਕਾਲਾ ਜੀ।
ਮੈਂ ਇਹ ਪੁੱਛਣਾ ਚਾਹਣਾ।
ਸ਼੍ਰੀ।